ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਸਵਾਗਤ ਹੈ ਰਾਜਵੀਰ ਕੌਰ ਸੰਧੂ। ਤੇ ਇਹ ਸੂਜੀ ਤੋਂ ਬਣਨ ਵਾਲੀ ਆਸਾਨ ਜਿਹੀ ਰੈਸਪੀ ਤੁਸੀਂ ਵੀ ਦੇਖ ਸਕਦੇ ਤੇ ਬੱਚਿਆਂ ਨੂੰ ਆਸਾਨੀ ਨਾਲ ਬਣਾ ਕੇ ਘਰ ਵਿੱਚ ਖਵਾ ਸਕਦੇ ਜੇ। ਬੜੀ ਹੀ ਟੇਸਟੀ ਤੇ ਬੜੀ ਨਜ਼ੀਕ ਜਿਹੀ ਰੈਸਪੀ ਆ। ਇਹਨੂੰ ਦੇਖਣ ਲਈ ਫੁੱਲ ਵੀਡੀਓ ਦੇਖਣੀ ਪਏਗੀ। ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਨੂੰ ਹੋਰ ਕਿਹੋ ਜਿਹੀ ਰੈਸਪੀ, ਇਦਾਂ ਦੀਆਂ ਆਸਾਨੀ ਜਿਹੀ ਰੈਸਪੀ ਚਾਹੀਦੀਆਂ ਆਸਾਨ ਜਿਹੀਆਂ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਕਰੋ ਅਗਲੀ ਰੈਸਪੀ ਕੀ ਲੈ ਕੇ ਆਈਏ। ਇਹਦੇ ਲਈ ਲਈ ਬੰਦ ਗੋਭੀ, ਇੱਕ ਤੋਂ ਦੋ ਤਿੰਨ ਗਾਜਰਾਂ ਲਈਆਂ ਨੇ, ਇੱਕ ਟਮਾਟਰ ਲਿਆ ਹੋਇਆ, ਤਿੰਨ ਸ਼ਿਮਲਾ ਮਿਰਚ ਲਈਆਂ ਹੋਈਆਂ ਨੇ, ਥੋੜ੍ਹਾ ਜਿਹਾ ਹੀ ਧਨੀਆ, ਹਰੇ ਮਟਰ ਲਏ ਹੋਏ ਨੇ, ਦੋ ਗੰਢੇ ਲਏ ਹੋਏ ਨੇ, ਥੋੜ੍ਹਾ ਜਿਹਾ ਅਦਰਕ ਲਿਆ ਹੈ ਤੇ ਇੱਕ ਤੋਂ ਦੋ ਜਿਹੜੀਆਂ ਤਿੰਨ ਮਿਰਚਾਂ ਲਈਆਂ ਹੋਈਆਂ ਨੇ। ਤੇ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਛਿੱਲ ਬਣਾ ਕੇ, ਵਾਸ਼ ਕਰਕੇ ਤੇ ਜਿਹੜਾ ਅਸੀਂ ਨਾਲ ਅਸੀਂ ਚਾਹ ਵੀ ਇੰਜੋਏ ਕਰ ਰਹੇ ਹਾਂ, ਤੇ ਛਿੱਲ ਬਣਾ ਕੇ, ਧੋ ਬਣਾ ਕੇ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਗ੍ਰਾਈਂਡ ਕਰ ਲੈਣਾ। ਜਿਹੜੀ ਬਰੀਕ ਬਰੀਕ ਕੱਟਣ ਵਾਲੀ ਬਰੀਕ ਬਰੀਕ ਕੱਟ ਲਾਂਗੇ, ਹਰੇ ਮਟਰ ਵੀ ਅਸੀਂ ਗ੍ਰਾਈਂਡ ਕਰ ਲਾਂਗੇ, ਜਿਹੜੀ ਬੰਦ ਗੋਭੀ ਆ ਉਹ ਵੀ ਅਸੀਂ ਗ੍ਰਾਈਂਡ ਕਰ ਲਾਂਗੇ ਚੌਪ ਵਿੱਚ, ਚੋਪਰ ਵਿੱਚ। ਤੇ ਹਰੀਆਂ ਮਿਰਚਾਂ ਅਸੀਂ ਛੋਟੀਆਂ ਛੋਟੀਆਂ ਬਰੀਕ ਬਰੀਕ ਕੱਟ ਲਾਂਗੇ, ਸ਼ਿਮਲਾ ਮਿਰਚ ਜਿਹੜੀ ਅਸੀਂ ਉਹ ਵੀ ਬਰੀਕ ਬਰੀਕ ਕੱਟਾਂਗੇ ਤੇ ਬਾਕੀ ਚੀਜ਼ਾਂ ਅਸੀਂ ਜਿਹੜੀਆਂ ਗ੍ਰਾਈਂਡ ਕਰ ਲਾਂਗੇ। ਲਾਲ ਟਮਾਟਰ, ਗੰਢਾ ਵੀ ਜਿਹੜਾ ਬਰੀਕ ਬਰੀਕ ਕੱਟ ਲਵਾਂਗੇ। ਨਾਲ ਹੀ ਅਸੀਂ ਜਿਹੜਾ ਖਲਾਰਾ ਪਾਇਆ ਹੋਇਆ ਸਬਜ਼ੀਆਂ ਸਫਾਈ ਕਰਨ ਲਈ ਉਹ ਚੁੱਕ ਲਿਆ। ਤੇ ਇਹਦੇ ਲਈ ਦੇਖ ਲਓ, ਹੁਣ ਅਸੀਂ ਇੱਥੇ ਇਹਨਾਂ ਛਿੱਲ ਬਣਾ ਲਿਆ ਸੀ, ਚੰਗੀ ਤਰ੍ਹਾਂ ਇਹਦੀ ਸਫਾਈ ਕਰ ਲਈ ਆ ਤਾਂ ਉਹਨਾਂ ਨੂੰ ਹੁਣ ਚੰਗੀ ਤਰ੍ਹਾਂ ਵਾਸ਼ ਵੀ ਕਰ ਲਿਆ। ਤੇ ਹੁਣ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਜਿਹੜਾ ਬਰੀਕ ਬਰੀਕ ਚੋਪਰ ਵਿੱਚ ਜਿਹੜਾ ਗ੍ਰਾਈਂਡ ਕਰਨ ਵਾਲਾ ਗ੍ਰਾਈਂਡ ਕਰ ਲਾਂਗੇ, ਜਿਹੜਾ ਕੱਟਣਾ ਹੈ ਬਰੀਕ ਬਰੀਕ ਉਹ ਕੱਟ ਲਾਂਗੇ। ਇੱਥੇ ਅਸੀਂ ਪਹਿਲੇ ਨੰਬਰ ਤੇ ਦੋ ਕੌਲੀਆਂ ਸੂਜੀ, ਇੱਕ ਕੌਲੀ ਜਿਹੜੀ ਦਹੀਂ ਚੰਗੀ ਤਰ੍ਹਾਂ ਫੈਂਟ ਕੇ ਉਹ ਵਿੱਚ ਪਾ ਲਾਂਗੇ, ਇੱਕ ਹੀ ਜਿਹੜਾ ਅਸੀਂ ਇੱਥੇ ਈਨੋ ਦਾ ਪੈਕਟ ਪਾਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰਨ ਲਈ ਸਾਨੂੰ ਇੱਕ ਕੌਲੀ ਪਾਣੀ ਚਾਹੀਦੀ ਇੱਥੇ, ਤੇ ਇਹਦੇ ਵਿੱਚ ਅਸੀਂ ਇੱਕ ਕੌਲੀ ਜਿਹੜੀ ਪਾਣੀ ਉਹ ਪਾ ਲਈ ਹੈ। ਪਾਣੀ ਪਾਉਣ ਤੋਂ ਬਾਅਦ ਆ ਇੱਕ ਚਮਚ ਜਿਹੜਾ ਜਿੰਨੀ ਕੁ ਸਾਡੀ ਸੂਜੀ ਆ ਉਹਦੇ ਹਿਸਾਬ ਨਾਲ ਹੀ ਇੱਥੇ ਨਮਕ ਪਾ ਲਾਂਗੇ। ਬਲੈਕ ਵਾਲਾ ਨਮਕ ਇੱਥੇ ਜਿਹੜਾ ਅਸੀਂ ਇੱਕ ਚਮਚ ਜਿਹੜਾ ਉਹਦੇ ਵਿੱਚ ਪਾ ਲਾਂਗੇ। ਜਿੰਨੇ ਕੁ ਅਕੋਰਡਿੰਗ ਤੁਸੀਂ ਬਣਾ ਲਏ ਉਸ ਤਰੀਕੇ ਨਾਲ ਤੁਸੀਂ ਪਾ ਸਕਦੇ ਜੇ। ਬਾਕੀ ਜਿਹੜਾ ਅਸੀਂ ਸਬਜ਼ੀਆਂ ਵਿੱਚ ਐਡ ਕਰਾਂਗੇ ਨਮਕ। ਇਹਨੂੰ ਅਸੀਂ ਕੋਈ ਦਸ ਤੋਂ ਪੰਦਰਾਂ ਮਿੰਟ ਢੱਕ ਲਾਂਗੇ। ਓਨਾ ਚਿਰ ਅਸੀਂ ਇਹਨਾਂ ਨੂੰ ਚੋਪ ਕਰ ਲੈਂਦੇ ਹਾਂ ਤੇ ਓਨਾ ਚਿਰ ਉਹਨੂੰ ਰੈਸਟ ਕਰਨ ਲਈ ਰੱਖ ਦਾਂਗੇ, ਕਿਉਂਕਿ ਉਹਦੇ ਵਿੱਚ ਈਨੋ ਪਾਈ, ਦਹੀਂ ਪਾਇਆ, ਉਹ ਚੰਗੀ ਤਰ੍ਹਾਂ ਫੁੱਲ ਜਾਏਗਾ। ਇਹ ਦੇਖ ਲਓ, ਅਸੀਂ ਚੰਗੀ ਤਰ੍ਹਾਂ ਜਿਹੜੀਆਂ ਆਪਣੀਆਂ ਸਬਜ਼ੀਆਂ ਨੇ ਕੱਟ ਕੇ ਬਰੀਕ ਬਰੀਕ ਤੇ ਤਿਆਰ ਕਰ ਲਈਆਂ ਨੇ। ਹੁਣ ਇਹਨਾਂ ਨੂੰ ਥੋੜ੍ਹਾ ਜਿਹਾ ਅਸੀਂ ਨੌਨ ਸਟਿਕ ਪੈਨ ਲਵਾਂਗੇ, ਬਿਲਕੁਲ ਇੱਕ ਤੋਂ ਦੋ ਚਮਚ ਤੇਲ ਲੱਗੇ।
ਇੱਥੇ ਅਸੀਂ ਨਾਲ ਹੀ ਖੀਰ ਰੱਖੀ ਹੋਈ ਆ ਤੇ ਕੋਈ ਨਹੀਂ, ਇਹਨਾਂ ਦੀ ਵੀ ਤੁਹਾਨੂੰ ਛੇਤੀ ਰੈਸਪੀ ਸ਼ੇਅਰ ਕਰਾਂਗੇ। ਇੱਥੇ ਹੀ ਪੈਨ ਰੱਖ ਲਿਆ ਹੋਇਆ ਹੈ। ਇੱਥੇ ਅਸੀਂ ਦੋ ਕੁ ਚਮਚ, ਤੁਹਾਨੂੰ ਜਿਵੇਂ ਕਿਹਾ ਕਿ ਤੇਲ ਲੱਗੇਗਾ, ਤੇ ਉਹ ਅਸੀਂ ਪਾ ਲੈਣੀ। ਚੰਗੀ ਤਰ੍ਹਾਂ ਤੇਲ ਨੂੰ ਗਰਮ ਕਰਕੇ ਇਹਦੇ ਵਿੱਚ ਫਸਟ ਜਿਹੜੀ ਚੀਜ਼ ਪਾਉਣੀ ਆ, ਉਹ ਅਸੀਂ ਕੜ੍ਹੀ ਪੱਤਾ ਤੇ ਸਰ੍ਹੋਂ, ਸਾਬਤ ਸਰ੍ਹੋਂ ਜਿਹਨੂੰ ਰਾਈ ਵੀ ਬੋਲਿਆ ਗਿਆ, ਉਹ ਪਾ ਲਾਂਗੇ। ਤੇ ਉਹਦੇ ਤੋਂ ਬਾਅਦ ਅਸੀਂ ਜੋ ਵੀ ਕੱਟੀਆਂ ਹੋਈਆਂ ਨੇ ਸਬਜ਼ੀਆਂ ਆਪਣੀਆਂ ਹਰੀਆਂ, ਉਹ ਇਹਦੇ ਵਿੱਚ ਪਾ ਲਾਂਗੇ। ਇਸੇ ਤਰੀਕੇ ਨਾਲ ਸੂਜੀ ਦੀ ਬਣੀ ਹੋਈ ਰੈਸਿਪੀ ਬੱਚਿਆਂ ਨੂੰ ਦਿਓ, ਜੋ ਕਿ ਬਾਹਰੋਂ ਮੋਮੋਸ ਖਾਂਦੇ ਨੇ, ਤੇ ਇਹ ਚੀਜ਼ ਉਹਨਾਂ ਲਈ ਬੜੀ ਸਿਹਤ ਲਈ ਵਧੀਆ ਲਾਭਕਾਰ ਹੋਏਗੀ ਤੇ ਬੜੀ ਆਸਾਨੀ ਨਾਲ ਘਰ ਵਿੱਚ ਬਣ ਜਾਂਦੀ ਤੇ ਨਾ ਹੀ ਬੱਚਿਆਂ ਨੂੰ ਪਤਾ ਚੱਲਦਾ ਹੈ ਕਿ ਇਹਦੇ ਵਿੱਚ ਕੀ ਕੀ ਸਬਜ਼ੀ ਪਈ ਆ। ਇੱਥੇ ਸਾਨੂੰ ਆਰਡਰ ਆਇਆ ਹੋਇਆ ਸੀ ਬੱਚਿਆਂ ਦਾ ਕਿ ਅਦਰਕ ਨਹੀਂ ਪਾਉਣਾ, ਤੇ ਅਸੀਂ ਅਦਰਕ ਜਿਹੜਾ ਨਹੀਂ ਪਾਵਾਂਗੇ, ਤੇ ਵੈਸੇ ਵੀ ਨਹੀਂ ਪੈਂਦਾ, ਉਹ ਤੇ ਆਪਣੇ ਟੇਸਟ ਦੌਰਾਨ ਅਸੀਂ ਪਾਉਣਾ ਸੀ। ਅਦਰਕ ਨਹੀਂ ਪੈਂਦਾ ਇਹਦੇ ਵਿੱਚ, ਜ਼ਰੂਰੀ ਨਹੀਂ ਆ ਅਦਰਕ ਨਹੀਂ ਪਾਉਣਾ। ਬਾਕੀ ਸਾਨੂੰ ਵੀ ਆਰਡਰ ਆ ਗਿਆ ਤੇ ਅਸੀਂ ਰਹਿਣ ਨਹੀਂ ਦਿੱਤਾ ਫਿਰ। ਬਾਕੀ ਜੋ ਵੀ ਹਰੀਆਂ ਸਬਜ਼ੀਆਂ ਤੁਹਾਨੂੰ ਦੱਸੀਆਂ ਸੀ ਤੇ ਉਹ ਅਸੀਂ ਇਹਦੇ ਵਿੱਚ ਪਾ ਲਈਆਂ ਨੇ। ਇਹਨਾਂ ਨੂੰ ਥੋੜ੍ਹਾ ਜਿਹਾ ਅਸੀਂ ਭੁੰਨ ਲਵਾਂਗੇ, ਥੋੜ੍ਹੀਆਂ ਜਿਹੀਆਂ ਪਕਾ ਲਵਾਂਗੇ। ਪਕਾਉਣ ਤੋਂ ਬਾਅਦ ਇਹ ਦੇਖ ਲਓ, ਥੋੜ੍ਹੀਆਂ ਪੱਕ ਚੁੱਕੀਆਂ ਨੇ, ਥੋੜ੍ਹਾ ਜਿਹਾ ਕਲਰ ਵੀ ਚੇਂਜ ਹੋ ਚੁੱਕਾ, ਲਾਲ ਬਰਾਊਨ। ਇੱਥੇ ਇਹਨਾਂ ਸਬਜ਼ੀ ਰਿਕਾਰਡਿੰਗ ਅਸੀਂ ਇੱਕ ਚਮਚ ਜਿਹੜਾ, ਇੱਕ ਤੋਂ ਅੱਧਾ ਚਮਚ ਜਿਹੜਾ ਅਸੀਂ ਨਮਕ ਲਿਆ ਤੇ ਗਰਮ ਮਸਾਲੇ ਦਾ ਲਿਆ। ਸਿਰਫ ਇਹੋ ਹੀ ਦੋ ਚੀਜ਼ਾਂ ਇਹਦੇ ਵਿੱਚ ਪੈਣੀਆਂ, ਵਾਧੂ ਕੋਈ ਹੋਰ ਚੀਜ਼ ਨਹੀਂ ਪੈਣੀ। ਤੇ ਇਹ ਦੇਖੋ, ਚੰਗੀ ਤਰ੍ਹਾਂ ਪੱਕ ਚੁੱਕਾ। ਹੁਣ ਸਾਡੇ ਜੋ ਵੀ ਇਹਦੇ ਵਿੱਚ ਪਾਉਣਾ ਅਸੀਂ ਸੂਜੀ ਦੇ, ਸੂਜੀ ਵੀ ਫੁੱਲ ਕੇ ਬਹੁਤ ਵਧੀਆ ਹੋ ਚੁੱਕੀ, ਤੁਸੀਂ ਦੇਖ ਲਓ ਕਿੰਨੀ ਸੰਘਣੀ ਤੇ ਥਿੱਕ ਆ। ਇਹਨੂੰ ਅਸੀਂ ਥੋੜ੍ਹਾ ਪਤਲੀ ਕਰਾਂਗੇ। ਪਹਿਲਾਂ ਅਸੀਂ ਜਿਹੜੀਆਂ ਇੱਥੇ ਕੀਤੀਆਂ ਹੋਈਆਂ ਰੋਸਟ ਸਬਜ਼ੀਆਂ ਨੇ, ਥੋੜ੍ਹੀਆਂ ਪਕਾ ਲਈਆਂ, ਉਹ ਇਹਦੇ ਵਿੱਚ ਪਾਵਾਂਗੇ। ਤੇ ਇਹ ਦੇਖ ਲਓ, ਅਸੀਂ ਇਹਦੇ ਵਿੱਚ ਚੰਗੀ ਤਰ੍ਹਾਂ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਘੁਮਾ ਕੇ ਮੈਸ਼ ਕਰਕੇ, ਤੇ ਇਹ ਬਹੁਤ ਜ਼ਿਆਦਾ ਸੰਘਣਾ, ਇੱਥੇ ਜਿਹੜਾ ਅਸੀਂ ਇੱਕ ਕੌਲੀ ਜਿਹੜਾ ਪਾਣੀ ਇਹਦੇ ਵਿੱਚ ਪਾਵਾਂਗੇ। ਇਹਨੂੰ ਇਸ ਤਰ੍ਹਾਂ ਦੀ ਬਣਾਉਣੀ ਆ ਆਪਣੀ ਕਿ ਨਾ ਬਹੁਤਾ ਪਤਲਾ ਹੋਏ, ਨਾ ਬਹੁਤਾ ਸੰਘਣਾ ਹੋਵੇ, ਠੀਕ ਜਿਹਾ ਹੋਵੇ। ਤੇ ਇਹ ਫੁੱਲ ਕੇ ਬਹੁਤ ਵਧੀਆ ਸੂਜੀ ਹੋ ਗਈ ਆ। ਤੇ ਇੱਥੇ ਹੁਣ ਅਸੀਂ ਜਿਹੜਾ ਇੱਕ ਕੌਲੀ ਪਾਣੀ ਪਾ ਲਾਂਗੇ, ਬਹੁਤ ਜ਼ਿਆਦਾ ਸੰਘਣਾ ਹੈ। ਹੁਣ ਇਹਨੂੰ ਅਸੀਂ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ, ਚੰਗੀ ਤਰ੍ਹਾਂ ਇਹਦੇ ਵਿੱਚ ਰਲ ਜਾਣ ਸਬਜ਼ੀਆਂ। ਇੰਨੀ ਬਰੀਕ ਨਾਲ ਕੱਟੀਆਂ ਹੋਈਆਂ ਕਿ ਬੱਚੇ ਪਹਿਚਾਣ ਨਹੀਂ ਪਾਉਣਗੇ ਕਿ ਕਿਸ ਚੀਜ਼ ਤੋਂ ਬਣਾਈਆਂ ਹੋਈਆਂ ਨੇ, ਕੀ ਚੀਜ਼ ਵਿੱਚ ਪਾਈ ਹੈ। ਨਾ ਵੀ ਉਹਨਾਂ ਦੀ ਸਬਜ਼ੀ ਫੇਵਰੇਟ ਹੋਏਗੀ ਤੇ ਤਾਂ ਵੀ ਇਹ ਚੀਜ਼ ਖਾਣਗੇ। ਆਹ ਟਰੇ ਤੁਹਾਨੂੰ ਆਸਾਨੀ ਨਾਲ ਬਾਜ਼ਾਰ ਵਿੱਚੋਂ, ਮਾਰਕੀਟ 'ਚੋਂ ਮਿਲ ਜਾਏਗੀ, ਕਿਉਂਕਿ ਆਪੇ ਟਰੇ ਚਾਹੀਦੀ ਆ। ਤੇ ਤੁਸੀਂ ਵੀ ਲਿਆਓ ਤੇ ਬੱਚਿਆਂ ਨੂੰ ਬਣਾ ਕੇ ਆਸਾਨੀ ਜਿਹੀ ਇਹ ਰੈਸਪੀ ਖਵਾਓ। ਤੇ ਇੱਥੇ ਅਸੀਂ ਥੋੜ੍ਹਾ ਜਿਹਾ ਤੇਲ ਲਗਾਵਾਂਗੇ, ਭਾਵੇਂ ਚਮਚੇ ਨਾਲ ਇੱਕ ਬੂੰਦ ਬੂੰਦ ਸੁੱਟ ਲਿਓ, ਕਿਉਂਕਿ ਵੀ ਨੋਨ ਸਟਿੱਕੀ ਆ। ਤੇ ਬਿਲਕੁਲ ਅਸੀਂ ਇੱਕ ਤੇਲ ਦੇ ਵਿੱਚ ਡੁਬੋ ਕੇ ਕੁੱਟਣਾ, ਉਹਦੇ ਨਾਲ ਥੋੜ੍ਹਾ ਅਸੀਂ ਕਰ ਲਿਆ ਹੈ, ਤੇਲ ਲਗਾ ਲਿਆ ਸਾਰਿਆਂ ਤੇ। ਇੱਥੇ ਹੀ ਚਮਚੇ ਦੇ ਨਾਲ ਜਿਹੜਾ ਇੱਕ ਇੱਕ ਚਮਚਾ ਹੀ ਪੈਂਦਾ, ਬੜੇ ਸੋਹਣੇ ਗੋਲ ਗੋਲ ਜਿਹੜੇ ਬਣ ਕੇ ਰੈਡੀ ਹੋ ਜਾਂਦੇ। ਗੋਲ ਸ਼ੇਪ 'ਚ ਆ ਇਹ ਤੇ ਗੋਲ ਹੀ ਬਣਨਗੇ।
ਇਹਨਾਂ ਨੂੰ ਅਸੀਂ ਪਾ ਦਿੱਤਾ ਹੈ ਤੇ ਇਹਨਾਂ ਨੂੰ ਅਸੀਂ ਪੱਕਣ ਲਈ ਬਿਲਕੁਲ ਨਾ ਗੈਸ ਵੱਧ ਹੋਏ ਤੇ ਨਾ ਘੱਟ ਹੋਏ, ਘੱਟ ਜਿਹੀ ਫਲੇਮ ਤੇ ਇਹਨਾਂ ਨੂੰ ਹੌਲੀ ਹੌਲੀ ਕਿ ਜਿਹੜਾ ਅੰਦਰ ਤੱਕ ਇਹ ਪੱਕ ਜਾਣ। ਆਹ ਸਾਨੂੰ ਇਹਦੇ ਨਾਲ ਹੀ ਮਿਲੀ ਸਟਿੱਕ ਜੀ, ਇਹਦੇ ਨਾਲ ਹੀ ਬੜੀ ਆਸਾਨੀ ਨਾਲ ਵਰਤਾਏ ਜਾਂਦੇ ਨੇ। ਚੁੰਝ ਜੀ ਲੱਕੜ ਦੀ ਵੀ ਹੁੰਦੀ ਆ, ਸਾਨੂੰ ਇਹ ਥੋੜ੍ਹੀ ਪਲਾਸਟਿਕ ਜਿਹੀ ਦੀ ਮਿਲੀ ਆ। ਤੇ ਜੇ ਤੁਸੀਂ ਇਹਦੇ ਨਾਲ ਨਹੀਂ ਵੀ ਤੇ ਚਮਚ ਨਾਲ ਬੜੀ ਆਸਾਨੀ ਨਾਲ ਇਹ ਜਿਹੜੇ ਆ ਪਾਸੇ ਇਹਨਾਂ ਦੇ ਚੇਂਜ ਹੋ ਜਾਂਦੇ ਨੇ। ਚਮਚ ਨਾਲ ਬਹੁਤ ਆਸਾਨੀ ਨਾਲ, ਉਹਦੇ ਨਾਲੋਂ ਵੀ ਆਸਾਨੀ ਨਾਲ ਥੱਲੇ ਜਾਂਦੇ ਨੇ। ਇਹ ਦੇਖ ਸਕਦੇ ਜੇ ਤੁਸੀਂ ਕਿੰਨੇ ਸੋਹਣੇ ਵਧੀਆ ਪੱਕ ਕੇ ਇੱਕ ਬੰਨਿਓ ਤਿਆਰ ਹੋ ਚੁੱਕੇ ਨੇ। ਹੁਣ ਇਹਨਾਂ ਦੇ ਅਸੀਂ ਪਾਸੇ ਜਿਹੜੇ ਚੇਂਜ ਕਰ ਦੇਵਾਂਗੇ ਤੇ ਦੂਜੇ ਬੰਨਿਓ ਵੀ ਪਕਾਵਾਂਗੇ। ਤੇ ਇਹਨੂੰ ਤੁਸੀਂ ਘਰ ਦੀ ਬਣੀ ਹੋਈ ਚਟਨੀ, ਪੁਦੀਨੇ ਦੀ ਔਰ ਟਮਾਟੋ ਸੌਸ ਨਾਲ ਵੀ ਖਾ ਸਕਦੇ ਹੋ, ਮਿਓਨੀਸ ਨਾਲ ਵੀ ਖਾ ਸਕਦੇ ਹੋ, ਤੁਹਾਡੀ ਚੋਇਸ ਹੈ ਕਾਹਦੇ ਨਾਲ ਖਾਣੇ ਨੇ। ਤੇ ਅਸੀਂ ਤੇ ਇੱਥੇ ਗ੍ਰੀਨ ਚਟਨੀ ਤੇ ਟਮਾਟੋ ਸੌਸ ਨਾਲ ਖਾਵਾਂਗੇ। ਤੇ ਦੇਖ ਸਕਦੇ ਹੋ ਕਿੰਨੀ ਸੋਹਣੀ ਲੁੱਕ ਆਈ ਤੇ ਬਣ ਕੇ ਬਹੁਤ ਵਧੀਆ ਰੈਡੀ ਹੋਈ। ਮੈਨੂੰ ਤੇ ਬਹੁਤ ਵਧੀਆ ਲੱਗਦੇ, ਤੁਸੀਂ ਵੀ ਬਣਾ ਕੇ ਟਰਾਈ ਕਰੋ, ਖਾਓ ਤੇ ਮੈਨੂੰ ਦੱਸੋ ਕਿੱਦਾਂ ਲੱਗੇ, ਕਮੈਂਟ ਕਰੋ। ਅਗਲੀ ਵੀਡੀਓ ਕਿੱਦਾਂ ਦੀ ਚਾਹੀਦੀ ਆ ਚਾਹੀਦੀ ਹੈ ਤੇ ਅਸੀਂ ਜ਼ਰੂਰ ਲੈ ਕੇ ਆਵਾਂਗੇ। ਤੇ ਇਹ ਦੇਖ ਸਕਦੇ ਹੋ ਤੁਸੀਂ ਕਿੰਨੇ ਸੋਹਣੇ ਬਣ ਕੇ ਪੱਕ ਕੇ ਤਿਆਰ ਹੋ ਚੁੱਕੇ ਨੇ। ਮੋਮਸਾਂ ਨਾਲੋਂ, ਬੱਚੇ ਨੂੰ ਦੇਣ ਨਾਲੋਂ ਆਹ ਚੀਜ਼ ਘਰ ਵਿੱਚ ਬਣਾ ਕੇ ਦਿਓ, ਤੁਹਾਡੇ ਬੱਚੇ ਮੈਦੇ ਤੋਂ ਬਿਮਾਰੀਆਂ ਤੋਂ ਬਚਣ। ਆਹ ਚੀਜ਼ ਬਹੁਤ ਹੀ ਵਧੀਆ ਸੂਜੀ ਤੋਂ ਤੇ ਇੱਕ ਦਹੀਂ ਤੋਂ, ਤੇ ਘਰ ਵਿੱਚ ਸਬਜ਼ੀਆਂ ਤੇ ਆਮ ਹੁੰਦੀਆਂ, ਬਣ ਜਾਂਦੀਆਂ। Thank you.